ਗੁਰੂ ਮਹਾਰਾਜ ਦੀ ਜਿਹੜੀ ਸਵਾਰੀ ਏ, ਪੂਰੀ ਫੁੱਲਾਂ ਦੇ ਨਾਲ ਸੁਸ਼ੋਭਿਤ ਏ। ਸੋ ਬਹੁਤ ਪਿਆਰ ਦੇ ਨਾਲ ਸਾਰੇ ਸੇਵਾ ਨਿਭਾਉਂਦੇ ਨੇ। ਬਹੁਤ ਜ਼ਿਆਦਾ ਵਧੀਆ ਗੁਰਬਾਣੀ ਦੇ ਸ਼ਬਦ ਲੱਗੇ ਨੇ। ਦੇਖੋ, ਦਰਸ਼ਨ ਕਰੋ ਜੀ ਸਾਰੀ ਸੰਗਤ। ਬਹੁਤ ਹੀ ਪਿਆਰਾ ਜਿਹੜਾ ਦ੍ਰਿਸ਼ ਹੈ, ਸੰਗਤਾਂ ਦੀ ਭਾਵਨਾ ਦੇਖਿਆ ਹੀ ਬਣਦੀ ਏ। ਗੁਰੂ ਸਾਹਿਬ ਦੇ ਪਿੱਛੇ ਪਿੱਛੇ ਸੰਗਤਾਂ ਜਿਹੜੀਆਂ ਨੇ ਸਤਨਾਮ waheguru ਦਾ ਜਾਪ ਕਰਦੇ ਜਾਂਦੀਆਂ ਨੇ ਤੇ ਅੱਗੇ ਅੱਗੇ ਕੁਝ ਜਿਹੜੇ ਵੀਰ ਨੇ ਉਹ ਝਾੜੂ ਦੀ ਸੇਵਾ ਨਿਭਾਉਂਦੇ ਨੇ, ਸਫਾਈ ਦਾ ਕੰਮ ਕਰਦੇ ਨੇ। ਬਹੁਤ ਹੀ ਜ਼ਿਆਦਾ ਪਿਆਰਾ ਤੇ ਅਲੌਕਿਕ ਦ੍ਰਿਸ਼ ਬਣਦਾ ਹੈ। ਪਲੀਆ ਨਿਵਾਸੀ ਸਮੂਹ ਸੰਗਤਾਂ ਨੂੰ ਬਹੁਤ ਹੀ ਉਤਸ਼ਾਹ ਦੇ ਨਾਲ ਸੇਵਾ ਨਿਭਾਉਂਦੇ ਨੇ। ਬਹੁਤ ਜ਼ਿਆਦਾ ਵਧੀਆ। ਪਿੱਛੇ ਬੱਸ ਹੈ ਜਿਹਦੇ ਵਿੱਚ ਕੁਝ ਸ਼ਸਤਰ ਜਿਹੜੇ ਨੇ ਉਹ ਸੁਭਾਏਮਾਨ ਨੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਸ਼ਸਤਰ ਨੇ ਉਹ ਇਹਦੇ ਵਿੱਚ ਸੁਭਾਏਮਾਨ ਨੇ। ਸੰਗਤਾਂ ਦਰਸ਼ਨ ਵੀ ਕਰਨ ਡਈਆਂ ਨਾਲ ਨਾਲ ਤੇ ਪਿੱਛੇ ਸਵਾਰੀਆਂ ਰਾਹੀਂ, ਆਪੋ ਆਪਣੀਆਂ ਸਵਾਰੀਆਂ ਰਾਹੀਂ ਸੰਗਤ ਜਿਹੜੀ ਹੈ ਉਹ ਪਿੱਛੇ ਪਿੱਛੇ ਆਉਣ ਡਈ ਹੈ। ਤੇ ਇੱਥੋਂ ਹੁਣ ਨਗਰ ਕੀਰਤਨ ਅੱਗੇ ਪੂਰਨਪੁਰ ਵੱਲ ਨੂੰ ਵਧ ਰਿਹਾ। ਜਦੋਂ ਪੂਰਨਪੁਰ ਨਗਰ ਕੀਰਤਨ ਪਹੁੰਚ ਜਾਏਗਾ, ਤੁਹਾਡੇ ਸਾਰਿਆਂ ਨਾਲ ਵਿਖਾਵਾਂਗੇ, ਤੁਹਾਨੂੰ ਸਾਰਿਆਂ ਨਾਲ ਸ਼ੇਅਰ ਕਰਾਂਗੇ ਤੁਹਾਡੇ ਨਾਲ। ਸੋ waheguru ਜੀ ਕਮੈਂਟ ਜ਼ਰੂਰ ਕਰੋ ਤੇ ਜੇ ਤੁਸੀਂ ਪੂਰਨਪੁਰ ਦੇ ਲਾਗੇ, ਪੀਲੀਭੀਤ ਦੇ ਲਾਗੇ ਰਹਿੰਦੇ ਹੋ ਤੇ ਬਹੁਤ ਹੀ ਨਿੱਘੇ ਦਿਲ ਦੇ ਨਾਲ ਪ੍ਰਤੀਕਸ਼ਾ ਕਰ ਸਕਦੇ ਹੋ ਗੁਰੂ ਸਾਹਿਬ ਦੇ ਇਸ ਨਗਰ ਕੀਰਤਨ ਦੀ, ਜੋ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸਮਰਪਿਤ ਹੈ। ਸੰਗਤਾਂ ਬਹੁਤ ਹੁੰਮ ਹੁਮਾ ਕੇ ਇਸ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਕਰ ਰਹੀਆਂ ਨੇ। ਬਹੁਤ ਜ਼ਿਆਦਾ ਵਧੀਆ ਲੱਗਣ ਦੇ ਆ। ਉਧਰ ਵੀਰ ਜਿਹੜੇ ਆ ਉਹ waheguru ਜੀ ਕਾ ਖਾਲਸਾ waheguru ਜੀ ਕੀ ਫਤਿਹ ਬੁਲਾ ਰਹੇ ਨੇ। ਬਹੁਤ ਵਧੀਆ ਲੱਗਣ ਦੇ ਆ।